ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਕੀ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਅੱਜ ਸ਼ਾਮ ਤੋਂ ਇੱਕ ਦਿਨ ਪਹਿਲਾਂ ਹੈ, ਗੇੜਿਆਂ ਤੋਂ ਇੱਕ ਦਿਨ ਬਾਅਦ, ਤੇ ਆਪਾਂ ਸਵੇਰੇ ਇਹਨੂੰ, ਠੀਕ ਹੈ, 7 ਕੁ ਵਜੇ ਜਲਾਬ ਲਾਉਣ ਲੱਗੇ ਹਾਂ ਬਈ। ਜਲਾਬ ਆਪਾਂ 20 ml ਭਰ ਲਿਆ, ਠੀਕ ਹੈ। ਤੇ ਜਲਾਬ ਦਾ ਤੁਹਾਨੂੰ ਪਤਾ ਹੀ ਆ, ਆਪਾਂ ਤਿੰਨੇ ਚੀਜ਼ਾਂ ਦਾ ਹੀ ਲਾਉਣੇ ਆ, ਔਲਾ, ਬਹੇੜਾ, ਹਰੜ, ਠੀਕ ਹੈ। ਹੁਣ ਆਪਾਂ ਇਹਨੂੰ ਲਾਉਣ ਲੱਗੇ ਹਾਂ ਜਲਾਬ, ਤੇ ਜੋ ਜੋ ਕੁਛ ਕਰਾਂਗੇ ਬਈ, ਜਿਵੇਂ ਵੀ ਕਰਾਂਗੇ, ਸਾਰਾ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ। ਹੁਣ ਆਪਣੀਆਂ ਬਾਜ਼ੀਆਂ ਨੇ ਲਗਾਤਾਰ, ਤੇ ਉਹ ਸਾਰੀਆਂ ਤੁਹਾਨੂੰ ਸਾਰੀਆਂ ਬਾਜ਼ੀਆਂ ਦੀਆਂ ਵੀ ਵੀਡੀਓ ਭੇਜਾਂਗੇ, ਠੀਕ ਹੈ। ਤੇ ਘਰੇ ਸਾਂਭਾਂਗੇ ਜਿਹੜਾ ਕੁਛ ਜਿਵੇਂ ਕਰਾਂਗੇ ਹੈ ਨਾ, ਸਾਰਾ ਕੁਛ ਉਹ ਵੀ ਤੁਹਾਨੂੰ ਦੱਸਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਆਪਾਂ ਭਰਾਵਾਂ ਨੇ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਜਲਾਬ ਲਾ ਦਈਏ ਕਰਾਂ। ਆ ਜਾ ਮੇਰਾ ਬੇਟਾ, ਬਸ ਮੇਰਾ ਪੁੱਤ, ਬਸ ਮੇਰੀ ਧੀ, ਬਸ। 20 ml ਜਲਾਬ ਆਪਾਂ ਲਾਤਾ ਬਈ, ਠੀਕ ਹੈ। ਤੇ ਜ਼ਿਆਦਾ ਨਹੀਂ, ਆਪਾਂ ਪਤਲਾ ਕਰਕੇ ਲਾਉਣਾ ਬਈ ਜਿੰਨਾ ਵੀ ਲਾਉਣਾ ਹੈ, ਠੀਕ ਹੈ। ਗੇੜਿਆਂ ਤੋਂ ਆਏ ਤੋਂ ਬਾਅਦ ਵੀ ਲਾ ਸਕਦੇ ਹੋ ਤੁਸੀਂ, ਤੇ ਗੇੜਿਆਂ ਤੋਂ ਅਗਲੇ ਦਿਨ ਵੀ ਲਾ ਸਕਦੇ, ਕਿਉਂਕਿ ਬਈ ਗੇੜਿਆਂ ਤੋਂ ਅਗਲੇ ਦਿਨ ਆਪਾਂ ਨਾ ਤੁਸੀਂ ਐਂ ਹਿਸਾਬ ਲਾ ਲਓ ਵੀ 10 ਕੁ ਵਜੇ ਹੈ ਨਾ, 10 10:30 ਵਜੇ ਬਦਾਮ ਪਾਉਣੇ ਆ, ਤੇ ਉਦੋਂ ਅਗਲੇ ਦਿਨ ਜਦੋਂ ਸਾਂਭ ਹੁੰਦੀ ਆ ਉਦੋਂ ਆਪਾਂ 8 ਕੁ ਵਜੇ ਪਾਉਣੇ ਆ, ਠੀਕ ਹੈ। ਕਿਉਂਕਿ ਜੇ ਤੁਸੀਂ ਦੇਖ ਲਿਓ ਗੇੜਿਆਂ ਤੋਂ ਅਗਲੇ ਦਿਨ ਆਏ ਹੈ ਨਾ, ਟਾਈਮ ਨਾਲ ਬਦਾਮ ਧਰ ਦੋਗੇ ਤਾਂ ਕਬੂਤਰ ਨੇ ਚੁਗਣੇ ਨਹੀਂ, ਰੱਜ ਕੇ ਨਹੀਂ ਚੁਗਦਾ, ਚੁਗ ਜ਼ਰੂਰ ਲਊਗਾ, ਠੀਕ ਹੈ। ਜੇ 12 ਬਦਾਮਾਂ ਦੀ ਖੁਰਾਕ ਹੈ ਤਾਂ ਵੱਧੋ ਵੱਧ ਭਾਈ 4-5 ਚੁੱਗ ਕੇ ਬਹਿ ਜਾਊਗਾ, ਠੀਕ ਹੈ। ਫਿਰ ਉਹੀ ਗੱਲ, ਕਬੂਤਰ ਨਾਲ ਉਹ ਬਣਦਾ ਨਹੀਂ ਹੈਗਾ, ਉਹ ਚੀਜ਼ ਨਹੀਂ ਬਣਦੀ ਥੱਲੋਂ, ਠੀਕ ਹੈ। ਸੋ ਅੱਜ ਆਪਾਂ ਜਲਾਬ ਲਾਤਾ, ਹੁਣ ਇਹ ਤੋਂ ਬਾਅਦ ਬਾਈ ਜਿਵੇਂ ਬਦਾਮ ਪਾਵਾਂਗੇ ਜਾਂ ਜੋ ਵੀ ਕਰਾਂਗੇ ਉਹ ਸਾਰਾ ਤੁਹਾਡੇ ਭਰਾਵਾਂ ਨਾਲ ਆਪਾਂ ਸ਼ੇਅਰ ਕਰਾਂਗੇ। ਕਬੂਤਰੀ ਜਮਾਂ ਸਹੀ ਹੈ, ਬਿੱਠਾਂ ਪੂਰੀਆਂ ਵਧੀਆ ਮਾਰ ਰਹੀ ਹੈ ਬਾਈ, ਜਮਾਂ ਫਿੱਟ ਹੈ। ਤੇ ਗੇੜਿਆਂ ਵਾਲੇ ਦਿਨ ਬਾਈ ਇਹ ਬੈਠੀ ਸੀਗੀ 11 ਵਜੇ, ਠੀਕ ਆ। ਊਂ ਇਹ 2:30 2:30 ਦਾ ਟਾਈਮ ਕਰਦੀ ਹੈ, ਠੀਕ ਆ। ਤਿੰਨ ਪਾਣੀ ਲੱਗੇ ਹੋਏ ਨੇ ਤੇ ਚੌਥੇ ਪਾਣੀ 'ਤੇ ਕਬੂਤਰੀ ਛੱਡਣੀ ਆ ਇਹ, ਠੀਕ ਆ। ਬਾਕੀ ਅੱਗੇ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਤੇ ਬਣੇ ਰਹੋ ਆਪਣੀ ਵੀਡੀਓ ਨਾਲ। ਹਾਂਜੀ, ਤੇ ਲੈ ਮਿੱਤਰੋ, ਆਪਾਂ ਲੱਗੇ ਹਾਂ ਬਾਈ ਪਾਣੀ ਪਿਆਉਣ, ਤੇ ਆਪਣਾ ਪਾਣੀ ਬਾਈ ਇਹ 60 ml ਪਾਣੀ 'ਚ ਆਪਾਂ ਇੱਕ ਚੁੰਡੀ ਭਿਉਂਵਾਂਗੇ, ਠੀਕ ਹੈ। ਇਹ ਆਪਣਾ ਪਾਣੀ ਬਈ 60 ml ਪਾਣੀ 'ਚ ਇੱਕ ਚੁੰਡੀ ਹੀ ਭਿਉਂਤਾ ਜਾਂਦਾ, ਠੀਕ ਹੈ। ਇਹ ਗੱਲ ਦਾ ਯਾਦ ਰੱਖਿਓ, ਇੰਨੀ ਕੁ ਚੁੰਡੀ ਹੋਵੇ, ਠੀਕ ਹੈ। ਤੇ 60 ml ਪਾਣੀ ਭਰਨਾ ਆਪਾਂ। ਤੇ ਬਈ ਇਹਦਾ ਲਾਉਣ ਦਾ ਟਾਈਮ ਹੈਗਾ ਬਈ ਰਾਤ ਨੂੰ 2 ਵਜੇ, ਕਿਉਂਕਿ 42 43 ਦਾ ਟੈਂਪਰੇਚਰ ਆ ਹੁਣ, ਤੇ ਰਾਤ ਨੂੰ ਬਈ ਇਹ 2 ਵਜੇ ਲੱਗੂਗਾ, ਠੀਕ ਆ, ਰਾਤ ਨੂੰ।
ਬਾਜੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਜਿਹੜੀ ਰਾਤ ਹੁੰਦੀ ਹੈ ਸਾਂਭਣ ਵਾਲੀ ਆਪਾਂ ਉਦੋਂ, ਠੀਕ ਆ। 60 ml ਪਾਣੀ ਪਾਤਾ, ਹੁਣ ਇਹਨੂੰ ਆਪਾਂ ਰੱਖ ਦਾਂਗੇ, ਠੀਕ ਹੈ। ਫਰਿੱਜ 'ਚ ਰੱਖ ਦਿਓ ਚਾਹੇ, ਫਰਿੱਜ 'ਚ ਰੱਖ ਕੇ ਤੇ ਜਦੋਂ ਤੁਸੀਂ ਬਈ ਕਬੂਤਰ ਨੂੰ ਪਾਣੀ ਦੇਣਾ, ਉਦੋਂ ਪਹਿਲਾਂ 20 ਮਿੰਟ ਪਹਿਲਾਂ ਇਹਨੂੰ ਅੱਧਾ ਘੰਟਾ ਪਹਿਲਾਂ ਬਾਹਰ ਕੱਢ ਕੇ ਰੱਖ ਲਓ ਬਈ, ਵੀ ਇਹਦੀ ਠਾਰ ਭੰਨੀ ਜਾਵੇ, ਠੀਕ ਹੈ। ਜ਼ਿਆਦਾ ਬਾਹਲਾ ਐਨ ਚਿਲਡ ਕਰਕੇ ਵੀ ਨਹੀਂ ਪਾਣੀ ਆਪਾਂ ਲਾਉਣਾ, ਠੀਕ ਹੈ। ਤੇ ਇੰਨਾ ਕੀ ਗੱਲਬਾਤ ਆ, ਬਾਕੀ ਤੁਹਾਨੂੰ ਦੱਸਤਾ। ਹਾਂ, ਜੇ ਬਈ ਮੌਸਮ ਦਾ ਹੇਰ ਫੇਰ ਹੋ ਜੇ, ਟੈਂਪਰੇਚਰ ਘੱਟ ਜੇ, ਹਵਾ ਹੁਵਾ ਜੀ ਹੈ, ਬਦਲਵਾਈ ਹੈ, ਫਿਰ ਤੁਸੀਂ ਇਹਨੂੰ ਬਈ ਕੀ ਕਰਨਾ, 4 ਵਜੇ ਲਾਉਣਾ, ਠੀਕ ਹੈ। ਜੇ ਫੁੱਲ ਲੋ ਹੈ ਤਾਂ 2 ਵਜੇ, ਤੇ ਜੇ ਟੈਂਪਰੇਚਰ ਘਟਣ ਲੱਗ ਜੇ ਉਹੋ ਜਿਹਾ ਥੱਲੇ ਜਾਓ, ਠੀਕ ਹੈ। ਤੇ ਆਹ ਆਪਣੀ ਅੱਗੇ ਕਬੂਤਰੀ ਆ ਬਈ, ਆਹ ਕਬੂਤਰੀ ਆ ਆਪਣੀ ਜਿਹੜੀ ਸਾਂਭੀ ਜਾਂਦੇ ਆ, ਠੀਕ ਹੈ।
ਆਪਣੇ।
ਤੇ ਲੈ ਮਿੱਤਰੋ, ਹੁਣ ਲੱਗੇ ਆ ਆਪਾਂ ਬਈ ਜਾਨਵਰ ਨੂੰ ਪਾਣੀ ਪੂਣੀ ਦੇ ਲਿਆ, ਲਾਉਣ ਲੱਗੇ ਆ ਬਈ ਓਲਾ, ਠੀਕ ਆ। ਪਿੰਡ ਆ ਲੱਲੂਆਣਾ। ਠੀਕ ਆ, ਹੁਣ ਚੱਲਦੇ ਆ ਆਪਾਂ ਮੋਹਰ ਲਵਾਉਣੇ ਆ ਜਾ ਕੇ, ਠੀਕ ਆ। ਆਵਾਜ਼ ਬਈ ਦੁਬਾਰਾ ਤਾਂ ਦੇ ਰਿਹਾ ਥੋੜ੍ਹਾ ਜਿਹਾ ਨਾ, ਉਦੋਂ ਤੁਹਾਨੂੰ ਪਤਾ ਬਈ ਰੌਲਾ ਰੱਪਾ ਜਿਹਾ ਹਨਾ ਹੋਰ ਹੀ, ਤਾਂ ਕਰਕੇ ਕੁਛ ਪਤਾ ਤਾਂ ਹੀ ਨਹੀਂ ਲੱਗਦਾ ਹਨਾ, ਤਾਂ ਕਰਕੇ ਆਪਾਂ ਅੱਧੀ ਕੁ ਵੀਡੀਓ 'ਤੇ ਆਪਦੀ ਆਵਾਜ਼ ਦੇਵਾਂਗੇ ਤੇ ਬਾਕੀ ਤੁਹਾਨੂੰ ਐਂ ਦਿਖਾਵਾਂਗੇ। ਤੇ ਅੱਜ ਦੱਸਾਂਗੇ ਅਗਲੀ ਵੀਡੀਓ 'ਚ ਸਾਰਾ ਵੀ ਕੀ ਬਣਿਆ, ਕੀ ਗੱਲਬਾਤ ਹੋਈ ਆ ਹਨਾ, ਤੇ ਕਿੰਨੇ ਕਬੂਤਰ ਨੇ।
ਇਹਨੂੰ ਨੀ ਵਿੱਚ ਲਿਆਉਂਦੇ ਆਪਾਂ। ਇਹ ਤਾਂ ਲੱਗ ਗਿਆ, ਲੱਗ ਗਿਆ, ਲੱਗ ਗਿਆ, ਇੱਕ ਤਾਂ ਲੱਗ ਗਿਆ।
65 ਕਬੂਤਰ ਸੀਗੇ ਬਈ, ਠੀਕ ਆ।
ਇੱਕ ਤਾਂ ਲੱਗ ਗਈ।
ਬਾਅਦ 'ਚ ਦੱਸਿਆ ਇਹਨੇ 65 ਕਬੂਤਰ ਸੀ।
ਕੱਢ ਜੰਨੀ।
ਆ ਹੁਣ ਮੋਹਰਾਂ ਲੱਗਣ ਲੱਗੀਆਂ, ਪਹਿਲਾਂ ਕਹਿੰਦੀ 2 ਮੋਹਰਾਂ
ਪੈੜ ਦੇ।
ਹੋਏ ਨਹੀਂ।
ਲਾਉਣੀਆਂ ਨੇ ਚਲਾ ਕੇ ਛੱਡ
ਹੁਣ ਜੀ ਪਾਣੀ ਦੇ ਹੀ ਖੜੇ ਜੀ।
ਹੋਰ ਪਤਾ ਨਹੀਂ, ਮੈਂ ਚਲ ਹੋਊ, ਤੂੰ ਕਹਿੰਦੇ ਕਹੀ ਹੈ।
ਕੋਈ ਨਾ, ਕੋਈ ਨਾ ਬਈ।
ਆਹ ਲੱਗ ਰਹੀ ਆ ਆਪਣੇ ਕਬੂਤਰੀ ਦੇ ਮੋਹਰ।
ਬਸ।
ਉਸ ਤੋਂ ਬਾਅਦ ਚੱਲਦੇ ਆ ਬਈ ਓਲਿਆਂ ਤੇ। ਆ ਚੱਕ ਲਾ ਤੇ ਓਲੇ, ਬਾਬਾ ਨਾਨਕ ਸੁੱਖ ਰੱਖੇ ਬਾਈ, ਤੇ ਕਰਿਓ ਦੁਆ ਆਪਦੇ ਭਰਾ ਵਾਸਤੇ, ਠੀਕ ਆ। ਆ ਫਿਰਦੇ ਨੇ ਤੇ ਅੱਗੇ ਦੇਖੋ ਵੀਡੀਓ ਪੂਰੀ ਬਾਈ।
ਓਏ ਹੈ ਚੱਲ।
ਕੀ ਵਾਲਾ ਖੰਡੀ ਲੋਟਾ ਮਾਰ ਦੇ, ਮਾਰ ਦੇ, ਮਾਰ ਦੇ।
ਤੁਰ ਪਈ। ਦੇਖੀ ਜਾਂਦੇ ਆ ਓਏ। ਕੀ ਹਾਲ ਆ ਗੰਢ? ਉਹ ਲੋਟ ਹੈ?
ਵਧੀਆ ਵਧੀਆ, ਤੂੰ ਦੱਸ।
ਵਧੀਆ ਬਈ ਵਧੀਆ। ਇੱਕ ਹੋਰ ਬਹਿ ਗਿਆ ਬਈ। ਹੂੰ ਹਾਂ ਧਰਿਆ ਖੰਡੀ, ਕੱਲੀ ਬੋਤਲ ਚੱਕ ਲਈ ਬਸ, ਇੱਕ ਪਾਣੀ ਪੀਣ ਵਾਲੀ ਇਹਦੇ ਵਿੱਚ ਹੀ ਕੱਢ
ਰਹਿਣ ਸਹਿਣ ਨੂੰ ਜਗ੍ਹਾ ਉੱਥੇ ਬਾਗਲਾ ਮੁੰਡਾ ਉਹ ਖੜਾ ਸੁੱਕੇ, ਉਹ ਪੱਕੇ ਰੰਗ ਦਾ, ਉੱਥੇ ਕੋਠੇ ਡਾਲੇ ਮੰਜਾ ਆਉਣਾ ਮੈਂ ਇੱਥੇ ਆ ਗਿਆ ਤੇਰੇ ਕੋਲ।
ਬਸ ਤੂੰ ਸਾਨੂੰ ਦੱਸ ਦੀ। ਬਸ ਠੀਕ ਆ, ਕਬੂਤਰੀ ਦੇ ਕੋਲੇ ਜੇ ਦੇਖਾਂਗੇ ਜਿੱਥੇ ਉੱਡੂਗੀ ਆਪਣੀ।
ਬਾ ਉਹ ਉੱਥੇ ਹੀ ਸਾਰਾ ਕੁਝ ਕਾਲੀਆਂ ਝੱਲ ਰੰਗੀਆਂ ਦੋਨੇ ਲਾਲ ਬਾਗਲ ਆਇਆ ਆਪਾਂ ਤੈਨੂੰ ਉੜਦੀ ਦਿਖਾ ਲਿਆ ਹੁਣ।
ਥੱਲੋਂ ਆ ਉਰੀ ਦਿਖ ਜੂਗੀ, ਖੜ ਜਾ, ਉਰੇ ਆਉਣਗੇ ਕਬੂਤਰ, ਮਾੜਾ ਜਿਹਾ ਬਣਾ ਲਈਏ।
ਇੱਧਰ ਨਹੀਂ ਆਉਂਦੀ ਫਿਰ ਉਹ ਟਿੱਕੇ ਉੜਦੇ ਆ ਥਾਂ।
ਆਊਗੀ। ਕਾਲੀਆਂ ਹਾਂ ਲਾਲ ਬਾਗਲਾ ਠੀਕ ਹੈ।
ਕਾਲੀਆਂ ਝਾਲਰਾਂ ਲਾਲ ਬਗਲਾਂ ਵੱਡੀਆਂ ਝਾਲਰਾਂ ਤਿਤਲੀ ਵਰਗੀ ਲੱਗੂ ਉੜਦੀ।
ਬਸ ਬਸ ਠੀਕ ਹੈ, ਠੀਕ ਹੈ, ਓਕੇ। ਐ ਤਾਂ ਮੇਰੇ ਯਾਦ ਹੈ।
ਓ ਦਾਦਾ ਹਲੇ ਕਬੀਰ ਮਾਰਨ ਯਾਰ, ਯਾਰ ਨੀਲੀ ਤੇ ਇਹਦੀ ਆ ਬਾਈ।
ਓਏ
ਕੱਲ ਕਾਪੀ ਨੂੰ ਤਾਂ ਨਹੀਂ ਸ਼ੌਂਕ ਪੂਰਾ ਕਰਦਾ, ਕਹਿੰਦਾ ਡਾਕ ਦੀ।
ਏ ਉਹ ਥੱਲੇ ਆ ਗਿਆ। ਉਹ ਚੱਕੀ ਬਾਈ, ਚੱਕ ਦੇ, ਚੱਕ ਦੇ ਯਾਰ। ਉਸਤਾਦ ਜੀ ਪਾਣੀ ਵੱਧ ਦੇ ਰਹੇ ਹੋ।
ਪਾਣੀ ਦਾ
ਆ ਲੈ,
ਆ ਵੀ ਆ ਗਿਆ।
ਨਾ ਨਾ, ਤੁਰਪੂ ਤੁਰਪੂ ਸ਼ਾਇਦ ਤੁਰਪੂ। ਮੈਨੂੰ ਤਾਂ ਇਹ ਵੀ ਨਹੀਂ ਲੱਗਦਾ ਤੁਰਦਾ ਯਾਰ। ਫੜ ਓਏ।
ਇਹ ਆ ਗਿਆ, ਆ ਗਿਆ ਜੀ। ਇੱਥੇ ਮਣੀ
ਹੁਣ ਚੱਲ, ਹੁਣ ਗਿਆ, ਜਾਊ ਹੁਣ ਤਾਂ ਜਾਊ। ਉਹ ਭੈਣ ਦੇ ਖਾਸਮਾ, ਓ ਜਾ ਕੁੱਤਾ ਕੱਤਾ ਨੇ ਚੱਕ ਲੈ। ਓਏ ਆਪਾ ਦੇਖੇ ਦੇਖਿਓ
ਕਰਦਾ ਨਹੀਂ ਬਈ ਹਨਾ।
ਪੱਟਦੀ ਇਹਦੀ ਭੈਣ
ਤਾਂ ਪੂੰਛ ਪੱਟ ਗਈ ਉਹ ਕਿੰਨੇ ਫੰਗਾ ਹੋਈ ਤਾਂ।
ਉੱਚੋ। ਟਾਈਮ ਹੋ ਗਿਆ 9 ਦਾ। ਆਹ ਫਿਰਦਿਆ ਕਬੂਤਰ। ਕੱਟਿਆ ਤਾਂ ਨਹੀਂ ਗਿਆ ਕੋਈ ਓਏ? ਹੈ ਹਜੇ ਕੋਈ ਨਹੀਂ ਕੱਟਿਆ ਗਿਆ। ਆਉਂਦੀ ਆ ਬਈ ਡਾਰ ਦੀ ਡਾਰ ਸਾਰੀ, ਜੇ ਤੁਹਾਨੂੰ ਦਿਸ ਜੇ। ਆ ਗਈ ਇਹ ਜਮਾ ਉੱਤੇ ਆ ਕੀ ਦਿਸੂ ਮਿੱਤਰੋ। ਆ ਜਾਂਦੀ ਆ ਡਾਰ, ਆ ਦੇਖ ਲਓ, ਆ ਜਾਂਦੇ। ਠੀਕ ਹੈ, ਅੱਜ ਛੱਡੀ ਸੀ ਆਪਾਂ ਲੱਲੂਆਂ ਨੇ, ਤੇ ਜਿਹੜੀ ਸਾਂਭ ਵਾਲੀ ਸੀ ਵੀਡੀਓ ਉਹ ਵੀ ਇਹਦੇ ਨਾਲ ਹੀ ਕਨੈਕਟ ਕਰ ਦਾਂਗੇ ਬਾਈ। ਠੀਕ ਆ, ਵਿੱਚ ਹੀ ਪਾ ਦਾਂਗੇ ਤੇ ਦੇਖ ਲਿਓ। ਆਹ ਫਿਰਦੀ ਆ ਬਈ ਸਾਰੀਆਂ ਡਾਰਾਂ। ਕਬੂਤਰ ਉੱਡੇ ਨੇ ਇੱਥੇ 70 ਦੇ ਨੇੜੇ, 67 67। ਠੀਕ ਆ, ਦੋ ਵਿੱਚੋਂ ਕੱਟੇ ਗਏ, ਐਂਟਰੀਆਂ ਨਹੀਂ ਆਈਆਂ ਸੀ। 65 ਕਬੂਤਰ ਫਿਰਦੇ ਨੇ ਬਈ। ਬਾਕੀ ਗਾਂਹ ਪਤਾ ਲੱਗ ਜੂਗਾ ਨਾ ਕਦੇ ਕਦੋਂ ਤੇ ਕਿੰਨੇ ਵਜੇ ਕੀ ਹੁੰਦਾ। ਸਾਰੀ ਅਪਡੇਟ ਦਿੰਦੇ ਰਹਾਂਗੇ। ਠੀਕ ਹੈ, ਤੇ ਬਣੇ ਰਹੋ ਵੀਡੀਓ ਨਾਲ। ਆ ਜਾਂਦਾ ਇੱਕ ਬਈ।